ਜਪੋ ਜੀ ਸਤਨਾਮ ਸਤਨਾਮ। ਸ਼ਨੀਵਾਰ ਭਜਨ ਸਿਸ਼ਟ ਸਤ ਸਤ ਸਭ ਵਾਰ। ਸ਼ੁਭ ਕਰਮਾ ਸੇ ਸਫਲ ਹੈ, ਆਵਣ ਜਾਣ ਸੰਸਾਰ। ਬਿਨ ਭਜਨ ਬਿਰਥਾ ਸਭ ਜਾਣਤੇ, ਜੋ ਜੋ ਆਵਤ ਬਾਰ। ਬਾਰੰਬਾਰ ਹਰ ਸਿਮਰਿਐ, ਕਹਿ ਰਵਿਦਾਸ ਵਿਚਾਰ। ਜਪੋ ਜੀ ਸਤਨਾਮ ਸਤਨਾਮ। ਗੁਰੂ ਪਿਆਰੀ ਸਤਿਗੁਰੂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀ, ਆਪ ਸਭ ਸੰਗਤਾਂ ਨੇ ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦਾ ਆਨੰਦ ਮਾਣਦੇ ਹੋਏ ਹਫ਼ਤਾਵਾਰੀ ਬਾਣੀ ਦੇ ਵਿੱਚੋਂ ਅੱਜ ਦਾ ਦਿਨ ਸ਼ਨੀਵਾਰ ਦਾ ਦਿਨ ਸਰਵਣ ਕੀਤਾ ਹੈ। ਔਰ ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਅਪਾਰ ਅਪਾਰ ਕਿਰਪਾ ਕਰਦੇ ਹਨ। ਸ਼ਨੀਵਾਰ ਭਜਨ ਸ੍ਰਿਸ਼ਟ ਸਤ ਸਦ ਸਭ ਵਾਰ, ਸ਼ੁਭ ਕਰਮਾ ਸੇ ਸਫਲ ਹੈ, ਆਵਣ ਜਾਣ ਸੰਸਾਰ। ਸਤਿਗੁਰੂ ਜੀ ਬਿਆਨ ਕਰਦੇ ਹਨ ਕਿ ਸ਼ਨੀਵਾਰ ਪ੍ਰਭੂ ਪਰਮਾਤਮਾ ਦਾ ਭਜਨ ਕਰਨ ਨਾਲ ਹਰ ਦਿਨ ਸ਼ੁਭ ਹੋ ਜਾਂਦਾ ਹੈ। ਭਾਵ ਕਿ ਪਲ ਪਲ ਇੱਕ ਇੱਕ ਘੜੀ ਜੀਵ ਦੀ ਸ਼ੁਭ ਹੋ ਜਾਂਦੀ ਹੈ।
ਜਿਹੜਾ ਵੀ ਜੀਵ ਅੰਮ੍ਰਿਤ ਵੇਲੇ ਉੱਠ ਕੇ ਪਰਮਾਤਮਾ ਦਾ ਨਾਮ ਲੈਂਦਾ ਹੈ, ਏਕ ਘੜੀ ਸਿਮਰਨ ਕਰੋ ਨਹੀਂ ਲਾਗੈ ਕਲੂ ਕਲੇਸ਼। ਇੱਕ ਘੜੀ ਸਿਮਰਨ ਕਰਨ ਦੇ ਨਾਲ ਕਲਯੁਗ ਦੇ ਕਲੇਸ਼ ਵੀ ਵਿਆਪ ਹੋ ਜਾਂਦੇ ਨੇ, ਭਾਵ ਦੂਰ ਹੋ ਜਾਂਦੇ ਹਨ। ਕਿ ਦੁੱਖ ਦਲਿੱਦਰ ਕਲਾ ਕਲੇਸ਼ ਘਰ ਦੇ ਵਿੱਚੋਂ ਦੂਰ ਹੋ ਜਾਂਦੀ ਹੈ। ਚੰਗੇ ਕਰਮਾਂ ਦੇ ਨਾਲ ਸੰਸਾਰ ਤੇ ਆਉਣਾ ਜਾਣਾ ਜੀਵ ਦਾ ਸਫਲ ਹੋ ਜਾਂਦਾ ਹੈ। ਆਪਾਂ ਕਿਸੇ ਰਿਸ਼ਤੇਦਾਰ ਦੇ ਜਾਈਏ, ਜਿਹੜੇ ਕੰਮ ਵਾਸਤੇ ਆਪਾਂ ਜਾਂਦੇ ਹਾਂ, ਜੇ ਉਹ ਕੰਮ ਹੋ ਜਾਵੇ ਤੇ ਫਿਰ ਆਪਾਂ ਕਹਿ ਦਿੰਦੇ ਹਾਂ ਕਿ ਭਾਈ ਇਹਦਾ ਆਉਣਾ ਸਫਲ ਹੋ ਗਿਆ ਹੈ। ਜਿਸ ਤਰ੍ਹਾਂ ਆਪਾਂ ਗੁਰੂ ਪਿਆਰੀ ਸਾਧ ਸੰਗਤ ਜੀਓ ਬਾਹਰ ਵਿਦੇਸ਼ਾਂ ਦੇ ਵਿੱਚ ਜਾਂਦੇ, ਆਪਣੇ ਬੱਚਿਆਂ ਨੂੰ ਭੇਜਦੇ ਹਾਂ। ਜੇ ਤਾਂ ਬੱਚਾ ਕੰਮ ਕਰਕੇ ਚੰਗੇ ਪੈਸੇ ਘਰ ਭੇਜ ਦੇਵੇ, ਭਾਵ ਪਰਿਵਾਰ ਦੀ ਗਰੀਬੀ ਦੂਰ ਕਰ ਦੇਵੇ, ਤਾਂ ਫਿਰ ਤਾਂ ਗੁਰੂ ਪਿਆਰੇ ਸਾਧ ਸੰਗਤ ਕਹਿ ਦਿੰਦੇ ਆ ਕਿ ਉਹਦਾ ਬਾਹਰ ਜਾਣਾ ਸਫਲ ਹੋ ਗਿਆ ਹੈ। ਤੇ ਜੇ ਗੁਰੂ ਪਿਆਰੇ ਸਾਧ ਸੰਗਤ ਜੀਓ ਉਹ ਉਲਟਾ ਆਪਣੇ ਘਰੋਂ ਹੀ ਆਪਣੇ ਮਾਪਿਆਂ ਤੋਂ ਹੀ ਪੈਸੇ ਮੰਗਾ ਮੰਗਾ ਕੇ ਉਧਰ ਖਰਚੀ ਜਾਵੇ, ਤੇ ਫਿਰ ਉਹਦਾ ਭੇਜਣ ਦਾ ਵੀ ਸਤਿਗੁਰੂ ਜੀ ਫਰਮਾਉਂਦੇ ਐ ਕੋਈ ਫਾਇਦਾ ਨਹੀਂ ਹੋਇਆ। ਕਿ ਮਾਪਿਆਂ ਨੂੰ ਕੀ ਫਾਇਦਾ ਹੋਇਆ ਕਿ ਭਾਈ ਉਧਰ ਵਿਦੇਸ਼ਾਂ ਦੇ ਵਿੱਚ ਭੇਜਣ ਦਾ। ਇਸੇ ਕਰਕੇ ਸਤਿਗੁਰੂ ਜੀ ਕਹਿੰਦੇ, ਸ਼ੁਭ ਕਰਮਾਂ ਸੇ ਸਫਲੈ ਆਵਣ ਜਾਣ ਸੰਸਾਰ। ਕਿ ਜਦੋਂ ਜੀਵ ਪਰਮਾਤਮਾ ਦਾ ਨਾਮ ਜਪਦਾ ਹੈ ਤੇ ਉਹਦਾ ਜਨਮ ਜਿਹੜਾ ਹੈ ਇਸ ਦੁਨੀਆ ਤੇ ਆਉਣਾ ਸਫਲ ਹੋ ਜਾਂਦਾ ਹੈ। ਬਿਨ ਭਜਨ ਬਿਰਥਾ ਸਭ ਜਾਣਤੇ, ਜੋ ਜੋ ਆਵਤ ਬਾਰ, ਬਾਰੰਬਾਰ ਹਰ ਸਿਮਰਿਐ ਕਹਿ ਰਵਿਦਾਸ ਵਿਚਾਰ। ਪ੍ਰਭੂ ਦੇ ਨਾਮ ਤੋਂ ਬਿਨਾਂ ਹਰ ਦਿਨ ਨੂੰ ਵਿਅਰਥ ਜਾਣਨਾ ਚਾਹੀਦਾ ਹੈ ਕਿ ਜੇ ਅਸੀਂ ਪਰਮਾਤਮਾ ਦਾ ਨਾਮ ਨਹੀਂ ਜਪਦੇ, ਸੇਵਾ ਸਿਮਰਨ ਕਮਾਈ ਨਹੀਂ ਕਰਦੇ, ਕਦੇ ਹਰ ਦਿਨ ਸਾਡਾ ਵਿਅਰਥ ਚਲਾ ਜਾਂਦਾ ਹੈ। ਇਹ ਇਸ ਤਰ੍ਹਾਂ ਗੁਰੂ ਪਿਆਰੇ ਸਾਧ ਸੰਗਤ ਜਿਵੇਂ ਕੋਹਲੂ ਦਾ ਬੈਲ ਹੈ, ਉਹ ਕਹਿੰਦੇ ਚੱਲਦਾ ਬਹੁਤ ਹੈ ਪਰ ਪਹੁੰਚਦਾ ਕਿਤੇ ਨਹੀਂ ਹੈ। ਉਹ ਸਾਰੀ ਦਿਹਾੜੀ ਖੂਹ ਦੇ ਆਲੇ ਦੁਆਲੇ ਘੁੰਮੀ ਜਾਂਦਾ ਹੈ, ਕੋਹਲੂ ਦੇ ਆਲੇ ਦੁਆਲੇ ਘੁੰਮੀ ਜਾਂਦਾ ਹੈ, ਉਹਦਾ ਫਾਇਦਾ ਕੋਈ ਹੋਰ ਲਈ ਜਾਂਦਾ ਹੈ।
ਉਹ ਘੁੰਮਦਾ ਤਾਂ ਬਹੁਤ ਹੈ, ਆਪਣੇ ਵੱਲੋਂ ਕਹਿੰਦਾ ਮੈਂ ਬਹੁਤ ਤੁਰਿਆ, ਪਰ ਪਹੁੰਚਦਾ ਕਿਤੇ ਵੀ ਨਹੀਂ ਹੈ। ਇਸੇ ਤਰ੍ਹਾਂ ਜਿਹੜਾ ਸਾਡਾ ਮਨ ਹੈ, ਇਹ ਸਾਡੇ ਤੇ ਹਾਵੀ ਹੋ ਕੇ ਸਾਡੀ ਰੂਹ ਆਤਮਾ ਨੂੰ ਹੋਰ ਪਾਸੇ ਹੀ ਲਾਈ ਰੱਖਦਾ ਹੈ, ਵਿਅਸਤ ਰੱਖਦਾ ਹੈ। ਕਿ ਰਥ ਕੋ ਚਤਰ ਚਲਾਵਣ ਹਾਰੋ, ਕਿ ਜਿਹੜਾ ਰਥ ਨੂੰ ਚਲਾਉਣ ਵਾਲਾ ਹੈ ਉਹ ਚਤਰ ਹੈ। ਭਾਵ ਸਾਡੇ ਸਰੀਰ ਨੂੰ ਚਲਾਉਣ ਵਾਲਾ ਜਿਹੜਾ ਸਾਰਥੀ ਹੈ ਉਹ ਬਹੁਤ ਚਤਰ ਹੈ। ਉਹ ਇੱਕ ਮਿੰਟ ਦੇ ਵਿੱਚ ਹੀ, ਕਹਿੰਦੇ ਇੱਕ ਸੈਕਿੰਡ ਦੇ ਵਿੱਚ ਹੀ ਕਿਤੇ ਦਾ ਕਿਤੇ ਲੈ ਜਾਂਦਾ ਹੈ। ਆਪਾਂ ਅੱਖਾਂ ਮੀਟੀਏ, ਆਪਾਂ ਕਿਸੇ ਥਾਂ ਦਾ ਨਾਮ ਲਈਏ, ਅਸੀਂ ਉਸੇ ਵੇਲੇ ਉੱਥੇ ਦੇ ਜੋ ਵੀ ਸਕਰੀਨ ਹੈ, ਭਾਵ ਸੀਨ ਹੈ, ਸਾਡੀਆਂ ਅੱਖਾਂ ਦੇ ਸਾਹਮਣੇ ਨਜ਼ਰ ਆਉਣ ਲੱਗ ਪੈਂਦੇ ਹਨ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਭਾਈ ਤੁਹਾਡਾ ਹਰ ਦਿਨ ਵਿਅਰਥ ਚਲਾ ਜਾਂਦਾ ਜੇ ਅਸੀਂ ਨਾਮ ਸਿਮਰਨ ਕਮਾਈ ਨਹੀਂ ਕਰਦੇ। ਸਤਿਗੁਰੂ ਜੀ ਫਰਮਾਉਂਦੇ ਔਰ ਵਿਚਾਰ ਕਰਦੇ ਹਨ ਔਰ ਕਹਿੰਦੇ ਹਨ ਕਿ ਬਾਰ-ਬਾਰ ਪ੍ਰਭੂ ਦਾ ਸਿਮਰਨ ਕਰਨ ਨਾਲ ਜੀਵ ਦਾ ਜਨਮ ਔਰ ਜੀਵਨ ਸਫਲਾ ਹੋ ਜਾਂਦਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਗੁਰੂ ਦੇ ਕਹੇ ਹੋਏ ਬਚਨਾਂ ਤੇ ਚੱਲੀਏ ਤੇ ਆਪਣਾ ਜੀਵਨ ਸਫਲਾ ਕਰੀਏ। ਜੈ ਗੁਰਦੇਵ, ਧੰਨ ਗੁਰਦੇਵ ਜੀ।